ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਦੋਸਤੋ।
ਸਾਰਾ ਇਦਾਂ ਹੋ ਗਿਆ ਇਕੱਠਾ ਕਿ ਰਹਿ ਗਿਆ?
ਅੱਜ ਬਾਈ ਜਗਮੀਤ ਕੋਲ ਆਏ ਸੀ ਤੇ ਬਾਈ ਨੇ ਬੀਜਿਆ ਸੀ ਛੋਲਗਾ ਤੇ ਵੇਚਣ ਜਾਂਦੇ ਆ ਤੇ ਬਾਈ ਬੰਨੀ ਜਾਂਦਾ।
ਅੱਧਾ ਕੁ ਥੱਬਾ ਇੱਧਰ ਆ, ਅੱਧਾ ਕੁ ਥੱਬਾ ਇੱਧਰ ਆ, ਇੱਧਰ
ਆਜੋ ਕਰਦੇ ਆ ਗੱਲਬਾਤ ਬਾਈ ਨਾਲ।
ਚੱਲ ਠੀਕ ਆ।
ਨਾ ਜੇ ਪੱਟਣਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਸਾਰਿਆਂ ਦੇ? ਜਿੰਨੇ ਭਰਾ ਆਪਣਾ ਚੈਨਲ ਦੇਖ ਰਹੇ ਆ YOUNG FARMER, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਵਧੀਆ ਬਾਈ।
ਧੰਨਵਾਦ ਸਾਰਿਆਂ ਦਾ, ਇੰਨਾ ਪਿਆਰ ਦੇ ਰਹੇ ਹੋ। ਤੇ ਅੱਜ ਅਸੀਂ ਬੈਠੇ ਆਪਦੇ ਖੇਤ, ਦੇਖੀ ਜਾਂਦੇ ਹੋਗੇ ਹਨਾ ਵੀ ਰੁਲੇ ਖੁਲੇ ਜੇ ਬੈਠੇ, ਢਈ ਜੀ ਪੱਗ ਬੰਨੀ ਆ। ਇਹ ਬਾਈ ਆਪਾਂ ਬੀਜਿਆ ਛੋਲੀਆ। ਪਹਿਲਾਂ ਤਾਂ ਤੁਸੀਂ ਦੇਖਿਆ ਜਿਹੜੇ ਆਪਣਾ ਜੁੜੇ ਆ ਭਰਾ ਫੇਸਬੁੱਕ ਤੇ ਇੰਸਟਾ ਤੇ, ਆਪਾਂ ਵੀਡੀਓ ਪੋਸਟਾਂ ਪਾਈਆਂ ਹਨਾ। ਤੇ ਇਹ ਆਪਾਂ ਚਾਰ ਪੰਜ ਕਨਾਲਾਂ ਬਾਈ ਛੋਲੀਆ ਬੀਜਿਆ ਸੀਗਾ। ਇਹ ਬਿਨਾਂ ਪਾਣੀ ਤੋਂ ਆ, ਕੋਈ ਇਹਨੂੰ ਪਾਣੀ ਨਹੀਂ ਲੱਗਿਆ ਤੇ ਕੋਈ ਇਹਦੇ ਤੇ ਸਪਰੇਅ ਨਹੀਂ ਕੀਤੀ, ਕੋਈ ਜ਼ਹਿਰ ਨਹੀਂ ਪਾਇਆ, ਕੋਈ ਯੂਰੀਆ ਨਹੀਂ ਪਾਈ ਹਨਾ। ਤੇ ਬਹੁਤ ਵਧੀਆ ਛੋਲੀਆ, ਮਿੱਠਾ ਹੈਗਾ। ਤਿੰਨ ਦਿਨਾਂ ਤੋਂ ਅਸੀਂ ਵੇਚ ਰਹੇ ਹਾਂ। ਅੱਜ ਸਾਡਾ ਹੈਗਾ ਤੀਜਾ ਦਿਨ ਆ ਕਿ ਚੌਥਾ? ਚੌਥਾ ਹਨਾ, ਚੌਥਾ ਦਿਨ ਅੱਜ ਬਾਈ। ਲੈ ਗਏ ਅਸੀਂ ਦੋ ਢਾਈ ਕਨਾਲਾਂ ਪੱਟ ਕੇ ਲੈ ਗਏ ਆ। ਤੇ ਵੇਚਣ ਨੂੰ ਤਾਂ ਇਹ ਦੋ ਦਿਨਾਂ 'ਚ ਹੀ ਵਿਕ ਜਾਂਦਾ ਜੇ ਬੋਲੀ ਤੇ ਲਿਜਾਣਾ ਹੁੰਦਾ ਗੱਡੀ ਭਰ ਕੇ। ਉੱਥੇ ਬਈ ਰੇਟ ਹੁੰਦਾ ਮਰਜ਼ੀ ਦਾ, ਬਾਜ਼ਾਰ ਦਾ ਰੇਟ ਹੁੰਦਾ ਬੋਲੀ ਤੇ, ਇਹ ਨਹੀਂ ਪਤਾ ਪੰਦਰਾਂ ਰੁਪਏ ਵਿਕੇ, ਇਹ ਨਹੀਂ ਪਤਾ ਬਾਰਾਂ ਵਿਕੇ, ਦਸ ਵਿਕੇ ਹਨਾ। ਉੱਥੇ ਆਪਾਂ ਨੂੰ ਦੇਖਣਾ ਪੈਂਦਾ ਵੀ ਕੀ ਰੇਟ ਆ, ਮੰਦੀ ਆ ਕਿ ਤੇਜ਼ੀ ਆ। ਤੇ ਜਿਹੜਾ ਅਸੀਂ ਆਪ ਵੇਚੀ ਜਾਂਦੇ ਆ ਇਹ ਬਈ ਆਪਾਂ ਤੀਹ ਰੁਪਏ ਕਿੱਲੋ ਤੇ ਦੋ ਕਿੱਲੋ ਪੰਜਾਹ ਦਾ, ਉਹ ਆਪਾਂ ਮਾਰਕੀਟ ਵਾਲਾ ਰੇਟ ਰੱਖਿਆ ਹਨਾ। ਇਹ ਨਹੀਂ ਆਪਾਂ ਵੀ ਸਪਰੇਅ ਨਹੀਂ ਕੀਤੀ ਤਾਂ ਆਪਾਂ ਪੰਜਾਹ ਵੇਚਣਾ, ਜਿੰਨਾ ਏਰੀਏ ਦਾ ਆਪਣੇ ਦਾ ਰੇਟ ਆ ਉਹ ਆਪਾਂ ਰੇਟ ਤੇ ਵੇਚੀ ਜਾਂਦੇ ਆ। ਤੇ ਆਪਣੀਆਂ ਪੋਸਟਾਂ ਤੇ ਵੀ ਬੜੇ ਭਰਾਵਾਂ ਨੇ ਕਮੈਂਟ ਕੀਤਾ ਵੀ ਵਧੀਆ ਕੰਮ ਆ ਬਈ, ਗੁੱਡ ਜੋਬ ਆ ਬਈ। ਕੰਮ ਇਹ ਵਧੀਆ ਹੁੰਦਾ, ਆਪ ਵੇਚਣ ਵਾਲੀ ਜਿਹੜੀ ਗੱਲ ਆ ਇਹ ਬਹੁਤ ਵਧੀਆ ਹੁੰਦੀ ਆ ਹਨਾ। ਜਿਹੜੀ ਆਮਦਨ ਆਪਣੀ ਇਹਦੇ ਨਾਲ ਵੱਧਦੀ ਹੈ। ਜੇ ਆਪਾਂ ਨੂੰ ਆਮ ਜੇ ਹੋਲਸੇਲਰ ਨੂੰ ਵੇਚ ਕੇ, ਮੰਡੀ 'ਚ ਵੇਚ ਕੇ ਜੇ ਆਪਾਂ ਨੂੰ ਵੀਹ ਰੁਪਏ ਬਣਨਗੇ ਤਾਂ ਐਵੇਂ ਆਪਾਂ ਨੂੰ ਤੀਹ ਵੀ ਬਣ ਸਕਦੇ, ਚਾਲੀ ਵੀ ਬਣ ਸਕਦੇ ਆ। ਪਰ ਇਹਦੇ 'ਚ ਮਿਹਨਤ ਬਹੁਤ ਹੁੰਦੀ ਆ, ਸਮਾਂ ਬਹੁਤ ਲੱਗਦਾ। ਜਿਹੜੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਆ, ਆਪਣਾ ਹੁਣ ਆਪਦਾ ਖੇਤ ਦਾ ਛੋਲੀਆ ਤੇ ਆਪਾਂ ਸਿੱਧਾ ਗਾਹਕ ਤੱਕ ਲੈ ਕੇ ਜਾਂਦੇ ਹਾਂ ਹਨਾ। ਤੇ ਜਿਹੜਾ ਹੁੰਦਾ ਹੋਲਸੇਲਰ ਵਾਲਾ ਮੰਡੀ ਵਾਲਾ ਸਿਸਟਮ, ਉਹਦੇ 'ਚ ਇੱਥੋਂ ਆਪਾਂ ਗੱਡੀ ਭਰ ਕੇ ਲਿਜਾਣੀ ਆ, ਉਦੋਂ ਬਾਅਦ ਜਾਣੀ ਆ ਸਬਜ਼ੀ ਮੰਡੀ 'ਚ, ਉੱਥੇ ਆੜ੍ਹਤੀਏ ਕੋਲੇ ਵਿਕਣਾ, ਆੜ੍ਹਤੀਏ ਨੇ ਅੱਗੇ ਵੇਚਣਾ। ਉਹਦੇ 'ਚ ਫਿਰ ਵਿਚੋਲੇ ਆ ਜਾਂਦੇ ਆ, ਲੋਕਾਂ ਤੱਕ ਚੀਜ਼ ਉਹੀ ਰੇਟ ਜਾਣੀ ਆ, ਦਸ ਵਾਲੀ ਚਾਲੀ ਦੀ ਜਾਣੀ ਆ। ਤੇ ਜੇ ਆਪਾਂ ਡਾਇਰੈਕਟ ਕਿਸਾਨ ਦਸ ਵਾਲੀ ਚੀਜ਼ ਵੀਹ ਦੀ ਜਾਂ ਤੀਹ ਦੀ ਲੋਕਾਂ ਨੂੰ ਵੇਚਦਾ ਹੈਗਾ ਤਾਂ ਲੋਕ ਜੁੜਦੇ ਆ। ਔਖਾ ਹੁੰਦਾ ਕੰਮ ਥੋੜ੍ਹਾ ਜਿਹਾ, ਮਿਹਨਤ ਵੀ ਜ਼ਿਆਦਾ ਲੱਗਦੀ ਹੈ ਹਨਾ, ਆਪਾਂ ਨੂੰ ਸਮਾਂ ਵੀ ਚਾਹੀਦਾ ਮਾਰਕੀਟਿੰਗ ਵਾਸਤੇ, ਪਰ ਕਰਨੀ ਚਾਹੀਦੀ ਹੈ। ਜਿੰਨੀ ਵੀ ਕਰ ਸਕਦੇ ਹੋ ਮਾਰਕੀਟਿੰਗ ਆਪਦੀ ਕਰਿਆ ਕਰੋ। ਇਹ ਨਹੀਂ ਵੀ ਮਾਰਕੀਟਿੰਗ ਜੇ ਆਪ ਕਰਨੀ ਆਪਾਂ ਸਬਜ਼ੀਆਂ ਹੀ ਲਾਉਣੀਆਂ ਹਨਾ, ਜਾਂ ਕੋਈ ਦਾਲਾਂ ਸਬਜ਼ੀਆਂ ਲਾਉਣੀਆਂ। ਬਾਈ ਜੀ ਮਾਰਕੀਟਿੰਗ ਆਪ ਆਪਾਂ ਕਣਕ ਦੀ ਵੀ ਕਰ ਸਕਦੇ ਹਾਂ। ਤੁਹਾਨੂੰ ਇਹ ਗੱਲ ਦੱਸਦਾ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਇੱਕ ਆਪਣੇ ਬਠਿੰਡਾ ਤੋਂ ਡਾਕਟਰ ਸਾਹਿਬ, ਉਹ ਮਿਲੇ ਸੀਗੇ ਖੇਤੀਬਾੜੀ ਮਹਿਕਮੇ 'ਚ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਅਸੀਂ ਸ਼ਹਿਰ 'ਚ ਰਹਿੰਦੇ ਹਾਂ ਜਗਮੀਤ, ਜੇ ਤੁਸੀਂ ਕੰਮ ਕਰੋ ਤਾਂ ਕਣਕ ਦੀ ਪੈਕਿੰਗ ਕਰਕੇ ਵੀਹ ਵੀਹ ਕਿੱਲੋ ਅਤੇ ਤੁਸੀਂ ਘਰੇ ਅਗਲੇ ਦੇ ਦੇ ਜਿਆ ਕਰੋ, ਹੈ ਨਾ। ਸਾਫ਼ ਸੁਥਰੀ ਹੋਵੇ ਕਣਕ ਅਤੇ ਉਹਦੇ 'ਚ ਜ਼ਹਿਰ ਬਹੁਤ ਘੱਟ ਵਰਤੇ ਹੋਣ ਅਤੇ ਲੋਕ ਚੰਗੀ ਚੀਜ਼ ਲੈਂਦੇ ਆ, ਕਿਉਂਕਿ ਸ਼ਹਿਰਾਂ ਵਾਲੇ ਲੋਕ ਆ ਜਿਹੜੇ ਆਟਾ ਵਰਤਦੇ ਆ, ਕਣਕ ਨਹੀਂ ਲੈਂਦੇ, ਹੈ ਨਾ। ਚੱਕੀਆਂ ਵਾਲਾ ਆਟਾ ਵਰਤਦੇ ਆ ਜਾਂ ਆਸ਼ੀਰਵਾਦ ਹੋ ਗਿਆ, ਕਈ ਕੰਪਨੀਆਂ ਦਾ ਹੋ ਗਿਆ। ਅਤੇ ਜਿਹੜੀਆਂ ਸ਼ਹਿਰਾਂ 'ਚ ਚੱਕੀਆਂ ਆਮ ਹੁੰਦੀਆਂ, ਉਹਨਾਂ ਦਾ ਬਈ ਇੰਨੀ ਕੁਆਲਿਟੀ ਨਹੀਂ ਹੁੰਦੀ, ਹੈ ਨਾ, ਉਹ ਚੀਜ਼ ਵਰਤਦੇ ਆ। ਅਤੇ ਜੇ ਆਪਾਂ ਕਿਸਾਨ ਬੰਦੇ ਪਿੰਡਾਂ ਵਾਲੇ ਆ, ਸ਼ਹਿਰਾਂ ਦੇ ਨੇੜੇ ਜਿਹੜੇ ਪਿੰਡ ਆ, ਜੇ ਆਪਾਂ ਆਪਣੀ ਕਣਕ ਵੇਚਣੀ ਸ਼ੁਰੂ ਕਰ ਦਈਏ ਜਾਂ ਆਟਾ ਵੇਚਣਾ ਸ਼ੁਰੂ ਕਰ ਦਈਏ, ਸਮਾਂ ਲੱਗਦਾ, ਇੱਕ ਦੋ ਸਾਲ ਲੱਗਦੇ ਆ, ਅਤੇ ਆਪਣੀ ਮਾਰਕੀਟ ਬਈ ਖੜ੍ਹੀ ਹੋ ਜਾਂਦੀ ਆ, ਹੈ ਨਾ। ਇਹਦੇ 'ਚ ਕੋਈ ਦਿੱਕਤ ਨਹੀਂ ਗੀ। ਅਤੇ ਇਹ ਚੀਜ਼ ਬਹੁਤ ਵਧੀਆ ਹੈਗੀ ਆ ਛੋਟੇ ਕਿਸਾਨਾਂ ਦੇ ਲਈ, ਜਿਨ੍ਹਾਂ ਕੋਲੇ ਦੋ ਚਾਰ ਕਿੱਲੇ ਜ਼ਮੀਨ ਆ। ਆਪਦੀ ਕੋਈ ਨਾ ਕੋਈ ਇੱਦਾਂ ਦੀ ਫਸਲ ਤਿਆਰ ਕਰੋ ਜਿਹੜੀ ਆਪਾਂ ਖੁਦ ਵੇਚ ਸਕੀਏ, ਜਿਹਦੇ 'ਚ ਆਪਾਂ ਨੂੰ ਬਾਜ਼ਾਰ ਵੱਲ ਝਾਕਣਾ ਨਾ ਪਵੇ। ਹੁਣ ਜੇ ਆਪਾਂ ਸੋਚੀ ਜਾਂਦੇ ਵੀ ਛੋਲੀਆ ਯਾਰ ਆਪਣਾ ਇੱਥੋਂ ਦਸ ਪੰਦਰਾਂ ਰੁਪਏ ਖਰੀਦਦੇ ਆ ਵੇਚਣ ਵਾਲੇ, ਅਤੇ ਆਪਾਂ ਕਿਵੇਂ ਕਰੀਏ, ਹੈ ਨਾ। ਅਤੇ ਹੁਣ ਆਪਾਂ ਆਪ ਬੀੜਾ ਚੱਕਿਆ, ਵੇਚੀ ਜਾਂਦੇ, ਤਿੰਨ ਦਿਨ ਹੋ ਗਏ ਬਾਈ, ਡੇਲੀ ਵਧੀਆ ਵਿਕਦਾ, ਤਿੰਨ ਚਾਰ ਕੁਆਂਟਲ, ਪੰਜ ਕੁਆਂਟਲ ਅਸੀਂ ਗੱਡੀ 'ਤੇ ਵੇਚ ਦਿੰਦੇ ਹਾਂ, ਬਾਕੀ ਜਿਹੜਾ ਘਰੋਂ ਕੋਈ ਆ ਕੇ ਲੈ ਜਾਂਦਾ ਉਵੇਂ ਵਿਕ ਜਾਂਦਾ। ਅਤੇ ਨਾਲੇ ਵਧੀਆ ਆਪਦੇ ਲੋਕਾਂ ਨਾਲ ਜੁੜਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਅਗਲੇ ਨੂੰ ਪਤਾ ਲੱਗਦਾ ਵੀ ਯਾਰ ਪਿੰਡਾਂ ਦੇ ਮੁੰਡੇ ਮਿਹਨਤ ਕਰਦੇ ਆ। ਹੁਣ ਆਹ ਛੋਲੀਆ ਵੇਚ ਕੇ ਅਸੀਂ ਅਚਾਰ ਵਾਲੀ ਗੱਡੀ ਚਲਾਉਣੀ ਆ। ਆਪਣਾ ਅਚਾਰ ਦਾ ਕੰਮ ਆ, ਤੁਸੀਂ ਸਾਰੇ ਜਾਣਦੇ ਹੋ, ਹੈ ਨਾ। ਇਹ ਤੋਂ ਬਾਅਦ ਆਪਾਂ ਅਚਾਰ ਦਾ ਕੰਮ ਚਲਾਉਣਾ ਅਤੇ ਵਧੀਆ ਕੰਮ ਆ ਬਈ। ਪਿੰਡਾਂ ਦੇ ਵਿੱਚ ਹੀ ਆਪਦੀ ਮਾਰਕੀਟ ਬਣਾ ਲਓ। ਆਪਣੇ ਪਤਾ ਲੋਕ ਕੀ ਆ, ਜਿਹੜਾ ਵੀ ਕੋਈ ਮਾੜਾ ਮੋਟਾ ਸਮਾਨ ਬਣਾਉਣ ਲੱਗ ਜਾਂਦਾ, ਉਹ ਸੋਚਣ ਲੱਗ ਜਾਂਦਾ ਵੀ ਉਹ ਬੰਦੇ ਪੁੱਛਦੇ ਆ, ਹੈ ਨਾ, ਵੀ ਬਾਈ ਤੁਹਾਡਾ ਫਲਿੱਪਕਾਰਟ 'ਤੇ ਆ ਗਏ ਤੁਸੀਂ, ਐਮਾਜ਼ੋਨ 'ਤੇ ਆ ਗਏ, ਵੀ ਆਪਾਂ ਨੂੰ ਇੱਕ ਹਊਆ ਹੈਗਾ ਵੀ ਮਾੜੀ ਚੀਜ਼ ਬਣਾ ਲਈ ਅਤੇ ਆਪਾਂ ਫਲਿੱਪਕਾਰਟ 'ਤੇ ਆਉਣਾ, ਐਮਾਜ਼ੋਨ 'ਤੇ ਆਉਣਾ ਜਾਂ ਆਪਾਂ ਐਕਸਪੋਰਟ ਦਾ ਕੰਮ ਕਰਨਾ। ਬਈ ਤੁਹਾਡੀ ਯਾਰ ਜਿੰਨੀ ਖਪਤ ਹੈਗੀ ਉਹ ਪਿੰਡ 'ਚ ਹੀ ਹੈਗੀ ਆ। ਤੁਸੀਂ ਚੀਜ਼ ਤਿਆਰ ਕਰੋ, ਆਪਦੇ ਪਿੰਡ 'ਚ ਮਾਰਕੀਟਿੰਗ ਕਰੋ, ਆਪਦੇ ਆਸੇ ਪਾਸੇ ਦੇ ਪਿੰਡਾਂ 'ਚ ਕਰੋ, ਆਪਦੇ ਸ਼ਹਿਰ 'ਚ ਕਰੋ, ਹੈ ਨਾ। ਸ਼ਹਿਰ 'ਚ ਹੀ ਤੁਹਾਡਾ ਬਹੁਤ ਗਾਹਕ ਹੁੰਦਾ। ਹੁਣ ਜੇ ਆਪਾਂ ਅਚਾਰ ਦਾ ਕੰਮ ਕਰਦੇ ਹਾਂ, ਜੇ ਆਪਾਂ ਸੋਚੀਏ ਆਪਾਂ ਐਕਸਪੋਰਟ ਕਰਨਾ, ਪਹਿਲੀ ਗੱਲ ਤਾਂ ਐਕਸਪੋਰਟ ਦਾ ਲਾਇਸੈਂਸ ਲੈਣ ਦੇ ਲਈ ਕਿੰਨੀਆਂ ਫੋਰਮੈਲਟੀਆਂ ਨੇ, ਰਜਿਸਟ੍ਰੇਸ਼ਨ ਨੇ, ਹੈ ਨਾ। ਉਸ ਤੋਂ ਬਾਅਦ ਆਪਾਂ ਨੂੰ ਉੱਥੇ ਲੱਭਣਾ ਪੈਣਾ ਆਪਣਾ ਖਰੀਦਦਾਰ, ਫਿਰ ਹੌਲੀ ਹੌਲੀ ਪੈਰ ਲੱਗਣੇ, ਹੈ ਨਾ, ਦੋ ਸਾਲ ਤਿੰਨ ਸਾਲ ਲੱਗ ਜਾਣੇ ਆ। ਅਤੇ ਇੱਥੇ ਜੇ ਆਪਾਂ ਆਪਦੇ ਸ਼ਹਿਰ 'ਚ ਹੀ ਆਪਦਾ ਅਚਾਰ ਦੀ ਮਾਰਕੀਟਿੰਗ ਕਰ ਲਈਏ ਤਾਂ ਚਾਲੀ ਪੰਜਾਹ ਕਿੱਲੋ ਅਚਾਰ ਡੇਲੀ ਦਾ ਕਿਤੇ ਨਹੀਂ ਗਿਆ, ਆਪਾਂ ਵੇਚ ਸਕਦੇ ਹਾਂ, ਹੈ ਨਾ। ਅਤੇ ਦੂਜੀ ਗੱਲ ਹੈਗੀ ਆ ਬਈ, ਆਪਣੇ ਲੋਕਾਂ ਦਾ ਇਹ ਵੀ ਇੱਕ ਕਮੀ ਹੈਗੀ ਆ, ਜਦੋਂ ਵੀ ਕੋਈ ਆਪਦੀ ਚੀਜ਼ ਤਿਆਰ ਕਰਦਾ, ਸਬਜ਼ੀ ਕੁਛ ਵੀ ਹੈ ਜਾਂ ਹਨਾ, ਤੇ ਆਪਾਂ ਰੇਟ ਬਹੁਤ ਰੱਖ ਲੈਂਦੇ ਆ। ਮਾਰਕੀਟ ਦਾ ਰੇਟ ਦੇਖਿਆ ਕਰੋ। ਇਹ ਨਹੀਂ ਹੁੰਦਾ ਵੀ ਆਪਾਂ ਕਿਸਾਨ ਆ ਤੇ ਆਪਾਂ ਨੂੰ ਅੱਜ ਹੀ ਦੁੱਗਣਾ ਤਿੱਗਣਾ ਰੇਟ ਮਿਲ ਜੂਗਾ। ਮਾਰਕੀਟ ਦੇਖਿਆ ਕਰੋ। ਹੁਣ ਜੇ ਮਾਰਕੀਟ ਦੇ ਵਿੱਚ ਕੋਈ ਚੀਜ਼ ਸੌ ਰੁਪਏ ਦੀ ਆ, ਆਪਾਂ ਸ਼ੁੱਧ ਤਿਆਰ ਕਰ ਲਈ ਤਾਂ ਉਹ ਡੇਢ ਸੌ ਦੀ ਵੇਚ ਲਓ। ਇਹ ਨਹੀਂ ਗਾ ਵੀ ਆਪਣਾ ਉਹਦੇ ਮਾਰਕੀਟ ਨਾਲੋਂ ਤਿੱਗਣਾ ਰੇਟ ਹੋਵੇ। ਸੌ ਦੀ ਚੀਜ਼ ਜੇ ਮਾਰਕੀਟ 'ਚ ਆਪਾਂ ਤਿੰਨ ਚਾਰ ਸੌ ਦੀ ਵੇਚੀ ਜਾਂਦੇ ਹਾਂ, ਉਹਦੇ ਨਾਲ ਲੋਕ ਮੂੰਹ ਨਹੀਂ ਕਰਦੇ। ਆਪਾਂ ਲਾਂਭੇ ਦਿੰਦੇ ਹਾਂ ਲੋਕਾਂ ਨੂੰ ਵੀ ਸਾਡੀ ਬਈ ਚੀਜ਼ ਹੁੰਦੀ ਹੈ ਬਿਨਾਂ ਰੇਹ ਸਪਰੇਅ ਤੋਂ, ਲੋਕ ਕਦਰ ਨਹੀਂ ਪਾਉਂਦੇ, ਖਰੀਦ ਨਹੀਂ ਕਰਦੇ, ਤਾਂ ਹੀ ਨਹੀਂ ਖਰੀਦ ਕਰਦੇ ਬਈ। ਰੇਟ ਥੋੜ੍ਹਾ ਜਿਹਾ ਨਾ ਨੇੜੇ ਤੇੜੇ ਰੱਖਿਆ ਕਰੋ, ਹੈ ਨਾ। ਅਤੇ ਜਿਹੜਾ ਸਾਡਾ ਕੰਮ ਆ, ਸਾਡਾ ਇਹ ਆ, ਆਪਾਂ ਇੰਨਾ ਚਿਰ ਹੋ ਗਿਆ, ਛੇ ਸੱਤ ਸਾਲ ਹੋ ਗਏ, ਇਹੀ ਕੁਝ ਸਿੱਖਿਆ ਹੈਗਾ ਵੀ ਜੇ ਆਪਦੇ ਪੈਰ ਲਾਉਣੇ ਆ ਤਾਂ ਹੋਲਸੇਲ ਮਾਰਕੀਟ ਵੀ ਦੇਖ ਕੇ ਚੱਲੋ, ਸਾਰਾ ਕੁਝ ਦੇਖ ਕੇ ਚੱਲੋ। ਅਤੇ ਹੁਣ ਛੋਲੀ ਦਾ ਕੰਮ ਅਸੀਂ ਦੱਬੀ ਆਉਣੇ ਆ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਰਿਜ਼ਲਟ ਨਿਕਲਿਆ। ਅਤੇ ਇਹ ਤੋਂ ਬਾਅਦ ਸਬਜ਼ੀ ਹੋਰ ਵੀ ਲਾਵਾਂਗੇ। ਰੋਡ 'ਤੇ ਜ਼ਮੀਨ ਭਾਲੀ ਜਾਂਦੇ ਹਾਂ ਅਤੇ ਚੱਕਾਂਗੇ ਕੰਮ ਪੂਰਾ। ਅਤੇ ਸਾਰੇ ਜੁੜੇ ਰਹੋ, ਵੀਡੀਓ ਦੱਸੋ ਕਿਵੇਂ ਲੱਗੀ। ਧੰਨਵਾਦ ਸਾਰਿਆਂ ਦਾ। ਵੇਚਿਆ ਕਰੋ ਆਪ ਬਈ। ਜੇ ਸਾਡੇ ਲਾਇਕ ਕੋਈ ਸੇਵਾ ਹੋਵੇ, ਕੋਈ ਗੱਲਬਾਤ ਪੁੱਛਣੀ ਆ ਕੰਮਾਂ ਬਾਰੇ, ਅਚਾਰ ਬਾਰੇ, ਬੱਕਰੀਆਂ ਬਾਰੇ, ਜਦੋਂ ਮਰਜ਼ੀ ਫੋਨ ਕਰ ਲਿਓ। ਆਹ ਪਿਆ ਆਪਣਾ ਕੰਡਾ, ਆਹ ਦੇਖੋ ਖੇਤ ਦੇ ਵਿੱਚ ਕੰਡਾ ਪਿਆ। ਹੁਣ ਸਾਨੂੰ ਜਿਹੜਾ ਆਰਡਰ ਆਇਆ ਹੈਗਾ ਛੋਲੀਏ ਦਾ, ਉਹ ਅਸੀਂ ਪਹਿਲਾਂ ਦੇਣਾ, ਉਸ ਤੋਂ ਬਾਅਦ ਆਪ ਵੇਚਾਂਗੇ। ਤੜਕੇ ਦੇ ਲੱਗੇ ਆ, ਗੁੱਟੀਆਂ ਪੜ ਪੜ ਕੇ ਬੰਨੀ ਜਾਂਦੇ ਆ ਤੇ ਇਹ ਤੋਂ ਬਾਅਦ ਜਿਹੜਾ ਦੁਕਾਨਾਂ ਵਾਲਿਆਂ ਨੂੰ ਦੇਣਾ ਉਹ ਦੇ ਕੇ ਸ਼ਾਮ ਨੂੰ ਆਪਦਾ ਛੋਲੀ ਆਪ ਵੇਚਾਂਗੇ। ਧੰਨਵਾਦ ਸਾਰਿਆਂ ਦਾ, ਚੈਨਲ ਨਾਲ ਜੁੜੇ ਰਹੋ, ਖਿੱਚ ਕੇ ਰੱਖਿਓ ਕੰਮ, ਬਹੁਤ ਸੋਹਣੀਆਂ ਵੀਡੀਓ ਲੈ ਕੇ ਆ ਰਹੇ ਆ। ਕੱਲ੍ਹ ਦੇ ਆਵਾਜ਼ਾਂ ਦੇਈ ਜਾਂਦੇ ਆ, ਤਾਂ ਕਰਕੇ ਆਵਾਜ਼ ਅੱਜ ਘੱਟ ਨਿਕਲਦੀ ਆ। ਤੇ ਚਾਹ ਚੂਹ ਪੀ ਕੇ ਹੋ ਜਾਂਗੇ ਸੈੱਟ, ਫਿਰ ਲਾਈਵ ਹੋਵਾਂਗੇ ਦਿਨੇ। ਧੰਨਵਾਦ ਬਾਈ।